ਦੇਖੋ, ਜਿਹੜਾ ਪੇਸ਼ ਕੀਤਾ ਜਾ ਰਿਹਾ ਇੱਕ ਡਰਾਮਾ ਹੈ। ਇੱਕ ਸਿੱਖ ਮੁੰਡਿਆਂ ਨੂੰ ਜਾਣ ਬੁੱਝ ਕੇ, ਇੱਕ ਕੌਮ ਦੇ ਮੁੰਡਿਆਂ ਨੂੰ ਵਰਲਡ ਦੇ ਵਿੱਚ ਉਹਨਾਂ ਨੂੰ ਡੀਫੇਮ ਕਰਨਾ, ਜਾਣ ਬੁੱਝ ਕੇ ਦਿਖਾਉਣਾ ਕਿ ਇੱਕ ਐਡੀ ਵੱਡੀ ਪਾਰਟੀ ਹੈ, ਜਿਹੜੇ ਜਿਹੜੇ ਪਾਰਟੀ ਬਣਾਈ ਜਿਨ੍ਹਾਂ ਦੇ ਨਾਂ ਦੇ, ਉਹ ਇੱਕ ਤਰ੍ਹਾਂ ਦੇ ਗੈਂਗਸਟਰ ਟਾਈਪ ਉਹਨਾਂ ਨੇ ਹਮਲੇ ਕੀਤੇ ਥਾਣਿਆਂ ਦੇ ਉੱਪਰ। ਪਰ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਇਹਨਾਂ ਨੌਂ ਦਸ ਬੰਦਿਆਂ ਦੇ ਖਿਲਾਫ ਕੋਈ ਐਪਲੀਕੇਸ਼ਨ ਨਹੀਂ। ਹੁਣ ਇੱਕ ਬਾਘੇ ਪੁਰਾਣੇ ਪਰਚਾ ਦਰਜ ਹੋਇਆ ਹੈ ਜਿਸ ਚ ਕਿਹਾ ਹੇਟ ਸਪੀਚ। ਯਾਰ, ਹੇਟ ਸਪੀਚ ਤਾਂ ਐਸਾ ਸੈਂਟਰ ਗਵਰਨਮੈਂਟ ਕਰ ਰਹੀ ਹੈ, ਉਹ ਘੱਟ ਗਿਣਤੀਆਂ ਦੇ ਖਿਲਾਫ ਬੋਲ ਰਹੀ ਹੈ। ਕਿਸੇ ਬੰਦੇ ਦੇ ਹੇਟ ਸਪੀਚ ਦਾ ਪਰਚਾ ਦਰਜ ਨਹੀਂ। ਜਿਹੜੇ ਅਸੀਂ ਆ ਪੰਜਾਬ ਦੇ ਅੰਦਰ ਕੁਐਸਚਨ ਪੁੱਟ ਕਰਦੇ, ਅਸੀਂ ਅੱਤਵਾਦੀ ਨਹੀਂ, ਅਸੀਂ ਇਹ ਸਟੇਟ ਦੇ ਨਾਲ ਖੜੇ ਆ, ਸਟੇਟ ਨਾਲ ਧੱਕਾ ਆਇਆ, ਅਸੀਂ ਕੁਐਸਚਨ ਪੁੱਟ ਕਰਦੇ ਆ। ਜਦੋਂ ਅਸੀਂ ਪਾਣੀ ਦੀ ਗੱਲ ਕਰਦੇ ਆ, ਪੰਜਾਬ ਦੀ, ਪੰਜਾਬ ਦੇ ਜਿਹੜੇ ਧੱਕੇ ਹੋਏ ਨੇ ਉਹਨਾਂ ਦੀ ਗੱਲ ਕਰਦੇ ਆ, ਤਾਂ ਉਦੋਂ ਇਹਨਾਂ ਨੂੰ ਅਸੀਂ ਅੱਤਵਾਦੀ ਲੱਗਦੇ ਆ। ਗੱਲ ਤਾਂ ਇੰਨੀ ਕੋਈ ਹੈ, ਤੋ ਐਸੀ ਗੱਲ ਨਹੀਂ, ਨਾ ਕੋਈ ਰਿਕਵਰੀ ਹੈ ਨਾ ਕੁਛ ਹੈ, ਇੱਕ ਸਟੇਟ ਦਾ ਇੱਕ ਹਊਆ ਬਣਾਇਆ।
ਪਹਿਲੇ ਵੀ ਜਿਹੜੇ ਉਹਦੇ ਸਾਥੀ ਪੇਸ਼ ਕੀਤੇ ਗਏ ਅੰਮ੍ਰਿਤਪਾਲ ਸਿੰਘ ਜਾਂ Papalpreet ਨੂੰ ਅੱਜ ਕੀਤਾ ਹੈ ਨਾ, ਕੀ ਪਹਿਲੀ ਕੋਈ ਰਿਕਵਰੀ ਹੋਈ ਜੀ ਇਹਨਾਂ ਕੋਲੋਂ?
ਕੁਛ ਵੀ ਰਿਕਵਰੀ ਨਹੀਂ ਹੋਈ। ਉਸ ਦਿਨ ਇੱਕ ਦਿਨ ਡੀਐਸਪੀ ਨੇ ਇੱਕ ਫੋਟੋ ਦਿਖਾਈ ਸੀ ਕਿ ਉਹ ਫੋਟੋ ਦੇ ਵਿੱਚ ਭਾਈ ਪੱਪਲਪ੍ਰੀਤ ਦਾ ਤਿੰਨ ਚਾਰ ਬੰਦੇ ਖੜੇ ਨੇ, ਤੇ ਬੜੀ ਇੱਕ ਮੈਂ ਕੋਈ ਸਟੇਟ ਕੋਲ ਨਲਾਇਕੀ ਵਾਲੀ ਗੱਲ ਹੈ। ਫੋਟੋ ਤਾਂ ਫੇਸਬੁੱਕ ਦੀ।
ਅਮਰਜੀਤ ਸਿੰਘ ਜੀ, ਮਨਚੜੀ।
ਜਿਹੜੀ ਪੱਪਲਪ੍ਰੀਤ ਜੀ ਨੂੰ ਰਾਹਤ ਮਿਲੀ ਆ ਕੋਰਟ ਦੇ ਪੰਜਾਬ ਦੀ ਜੇਲ੍ਹ ਵਿੱਚ ਐਨਐਸਏ ਖਤਮ ਕੀਤਾ ਗਿਆ, ਤਾਂ ਕੀ ਕਹਿਣਾ, ਕੀ ਕਹਿਣਾ?
ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਵੀ ਇੱਥੇ ਆ ਜਾਣਗੇ ਨੇੜੇ, ਸਾਨੂੰ ਬੜਾ ਮੁਸ਼ਕਿਲ ਹੀ ਏਡੀ ਦੂਰ ਜਾਣ ਦੀ। ਤੇ ਅਸੀਂ ਇਹ ਵੀ ਕਹਿ ਰਹੇ ਹਾਂ ਵੀ ਕੋਈ ਐਡਾ ਵੱਡਾ ਇਸ਼ੂ ਨਹੀਂ ਜਿੱਦਾਂ ਦੇ ਇਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, ਪਰ ਵੀ ਅਸੀਂ ਹੁਣ ਗਾਂਹ ਬੇਨਤੀ ਕਰਦੇ ਹਾਂ ਵੀ ਛੱਡੋ ਜ਼ਮਾਨਤ ਦਿੱਤੀ ਜਾਵੇ ਤੇ ਉਹਨਾਂ ਨੂੰ ਘਰ ਭੇਜਿਆ ਜਾਵੇ।
ਪਰ ਲੱਗਦਾ ਨਹੀਂ ਕਾਫੀ ਸਮੇਂ ਪਹਿਲਾਂ ਇਹ ਕਦਮ ਚੁੱਕ ਲੈਣਾ ਚਾਹੀਦਾ ਸਰਕਾਰ ਨੂੰ?
ਹਾਂਜੀ ਹਾਂ, ਬਿਲਕੁਲ, ਇਹ ਤੇ ਮੈਂ ਤੁਹਾਨੂੰ ਦੱਸ ਰਹੇ ਹਾਂ ਵੀ ਸਰਾਸਰ ਸਾਡੇ ਨਾਲ ਧੱਕਾ ਹੋਇਆ ਵਾ, ਪੰਜਾਬ ਦਾ ਨੌਜਵਾਨਾਂ ਸਾਡੇ ਨਾਲ ਧੱਕਾ ਹੋਇਆ ਹੈ।
ਅਜਨਾਲੇ ਥਾਣੇ ਦੇ ਵਾਕਿਆ ਦੀ ਗੱਲ ਕਰੀਏ ਤਾਂ ਉਸ ਦਿਨ ਦੇ ਵੀ ਅਹ, ਮਤਲਬ ਅਹ, ਅੰਮ੍ਰਿਤਪਾਲ ਜੀ ਦੇ ਨਾਲ ਜਿਹੜਾ ਵਾਕਿਆ ਆ, ਇਹ ਪੱਪਲਪ੍ਰੀਤ ਜੀ ਨਾਲ ਹੀ ਉਹਨਾਂ ਦੇ।
ਵੇਖੋ ਜੀ, ਮੈਂ ਇਸ ਗੱਲ ਨੂੰ ਪਹਿਲੋਂ ਕਬੂਲ ਚੁੱਕਾ, ਮੈਂ ਟੀਵੀ ਦੇ ਡਿਬੇਟ 'ਚ ਵੀ ਇਹ ਗੱਲ ਕਬੂਲੀ ਆ ਵੀ ਠੀਕ ਆ, ਅਜਨਾਲੇ ਉਹ ਥਾਣੇ ਆਏ, ਉਹ ਐਡਾ ਵੱਡਾ ਇਸ਼ੂ ਨਹੀਂ ਜਿੱਡਾ ਕਿ ਇਹਦੇ ਤੋਂ ਬਹੁਤ ਬਣਾਇਆ ਗਿਆ। ਵੱਡੇ ਵੱਡੇ ਇਸ਼ੂ ਹੋਏ ਆ ਦੂਜੀਆਂ ਸਟੇਟਾਂ 'ਚ, ਉੱਥੇ ਕਿਸੇ ਤੇ ਐਨਐਸਏ ਲੱਗੀ ਆ ਕੀ? ਇਹਨਾਂ ਮੁੰਡਿਆਂ ਦੇ ਕਿਉਂ, ਇਹਨਾਂ ਨੌਜਵਾਨਾਂ ਦੇ ਕਿਉਂ ਲੱਗੀ ਹੈ? ਤੇ ਕੋਈ ਥਾਣੇ ਦੇ ਵਿੱਚ ਕੋਈ ਲੁੱਟ ਨਹੀਂ, ਖੋਹ ਨਹੀਂ, ਕੋਈ ਹਥਿਆਰ ਨਹੀਂ ਬਰਾਮਦ ਹੋਇਆ ਵੀ ਜਿਹੜਾ ਇਹਨਾਂ ਕੋਲ ਆਇਆ ਹੋਵੇ, ਨਜਾਇਜ਼ ਕੀਤੀ ਗਈ ਹੈ ਬਿਲਕੁਲ।
ਕਾਰਨ ਕੀ ਸਮਝਦੇ ਹੋ?
ਅਸੀਂ ਤੇ ਕਾਰਨ ਇਹ ਸਮਝਦੇ ਹਾਂ ਵੀ ਸਿਰਫ ਇਹਨਾਂ ਨੂੰ ਇਹ ਦਿਸ ਰਿਹਾ ਹੈ ਕਿ ਜਿੱਦਾਂ ਚੱਲ ਰਹੇ ਅੰਮ੍ਰਿਤਪਾਲ ਸਿੰਘ, ਜੇ ਇੱਕ ਸਾਲ ਹੋਰ ਚੱਲ ਗਏ ਤੇ ਸਾਡੇ ਪੈਰਾਂ ਥੱਲੋਂ ਸਿਆਸੀ ਜ਼ਮੀਨ ਜੋ ਖਿਸਕ ਰਹੀ ਸੀ, ਨੌਜਵਾਨ ਧੜਾ ਧੜ ਉਹਨਾਂ ਨਾਲ ਜੁੜ ਰਹੇ ਸੀ, ਪਰ ਇਹ ਗੱਲ ਇਹਨਾਂ ਨੂੰ ਵਹਿਮ ਆ ਕਿ ਇਹਨੂੰ ਅੰਦਰ ਕਰਕੇ ਤੇ ਅਸੀਂ ਹੋਰ ਕੁਝ ਪ੍ਰਾਪਤੀ ਕਰ ਜਾਂਗੇ। ਇਹ ਉਹਨਾਂ ਦੇ ਉਲਟ ਜਾ ਰਿਹਾ। ਮੈਂ ਇਹੋ ਬੇਨਤੀਆਂ ਸਰਕਾਰਾਂ ਨੂੰ ਕਰਦਾ ਕਿ ਜੇ ਤੁਸੀਂ ਇਹਨੂੰ ਨਾ ਭੇਜਦੇ ਤੇ ਪਰਿਵਾਰ ਨੂੰ ਵਿਸਾਖੀ ਦੇ ਅੰਦਰ ਨਾ ਭੇਜਦੇ ਤੇ ਕਦੀ ਅੰਮ੍ਰਿਤਪਾਲ ਸਿੰਘ ਨਾ ਐਮਪੀ ਖਲੋਣਾ ਸੀ, ਨਾ ਬਣਨਾ।
ਸਾਧਾਰਨ ਸਵਾਲ ਕਿਤਨੇ
ਹੋ ਸਕਦਾ ਕਿ ਜੇ ਇਹ ਵਤੀਰਾ ਸਰਕਾਰਾਂ ਰੱਖਿਆ ਤੇ ਸਤਾਈ ਦੇ ਵਿੱਚ ਮੁੱਖ ਮੰਤਰੀ ਪੰਜਾਬ ਹੋਣਗੇ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰਾਂ ਨੂੰ ਵੀ ਅਜੇ ਵੀ ਸਮਝ ਜੋ, ਨਾ ਇਹੋ ਜਿਹਾ ਵਿਤਕਰਾ ਕਰੋ, ਕਿਉਂਕਿ ਸਿਆਸਤ ਆਪਾਂ ਵਧੀਆ ਕਰੀਏ ਜਿਹਦੇ ਤੇ ਕੋਈ ਜਾਇਜ਼ ਹੋਵੇ। ਸਜ਼ਾ ਮਿਲਣੀ ਚਾਹੀਦੀ ਆ ਜਿੰਨੀ ਗਲਤੀ ਹੋਏ, ਕਿਉਂਕਿ ਲੋੜ ਤੋਂ ਵੱਧ ਵੀ ਜਿਹੜੀ ਸਜ਼ਾ ਉਹ ਗਲਤ ਆ।
ਸਿੱਖਾਂ ਦੀ ਗੱਲ ਕਰੀਏ ਤਾਂ ਲੱਗਦਾ ਇਹ ਅ, ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ।
ਇਹ ਵੇਖੋ ਜੀ, ਤੁਹਾਨੂੰ ਪਹਿਲੇ ਬੇਟਾ ਪਤਾ ਵਾ, ਤੂੰ ਸਿੱਖ ਆ। ਸਿੱਖਾਂ ਦਾ ਵਿਤਕਰਾ ਸ਼ੁਰੂ ਤੋਂ ਹੋ ਰਿਹਾ, ਇਹ ਕੋਈ ਅੱਜ ਨਵੀਂ ਗੱਲ ਨਹੀਂ ਗੀ, ਸ਼ੁਰੂ ਤੋਂ ਹੋ ਰਿਹਾ।